ਉਧਰ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਵਾਰਡ ਨੰਬਰ ਪੰਜ ਦੇ ਰਹਿਣ ਵਾਲੇ ਵਿਅਕਤੀ ਸਤਨਾਮ ਸਿੰਘ ਨੇ ਆਪਣੀ ਹੱਡਬੀਤੀ ਦੱਸਦੇ ਹੋਏ ਕਿਹਾ ਕਿ ਦੋ ਹਜ਼ਾਰ ਸੋਲਾਂ ਵਿੱਚ ਉਸਨੇ ਸੁਖਦੇਵ ਸਿੰਘ ਵਾਸੀ ਪੱਟੀ ਤੋਂ ਇੱਕ ਕਰੋੜ ਵੀਹ ਲੱਖ ਰੁਪਏ ਵਿੱਚ ਸ਼ੇਖ ਹਸਪੀਟਲ ਖਰੀਦਿਆ ਸੀ, ਜਿਸ ਦਾ ਬਿਆਨਾ ਉਸਨੇ ਚਾਲੀ ਲੱਖ ਰੁਪਏ ਪਹਿਲਾਂ ਦੇ ਦਿੱਤਾ ਸੀ, ਜਿਸ ਤੋਂ ਬਾਅਦ ਸੁਖਦੇਵ ਸਿੰਘ ਉਸਨੇ ਉਸ ਤੋਂ ਪੁੱਛੇ ਬਗੈਰ ਹੀ ਰਜਿਸਟਰੀ ਕਿਸੇ ਹੋਰ ਨੂੰ ਕਰਾ ਦਿੱਤੀ ਅਤੇ ਉਸ ਦਾ ਪੈਸਾ ਵਾਪਸ ਨਹੀਂ ਕੀਤਾ ਜਾ ਰਿਹਾ। ਉਧਰ ਦੂਜੀ ਧਿਰ ਦੇ ਵਿਅਕਤੀਆਂ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਿਆ।
ਨਾ ਭਾਈ ਤੁਹਾਡਾ
ਸਤਨਾਮ ਸਿੰਘ ਭੁੱਲਰ, ਵਾਰਡ ਨੰਬਰ ਪੰਜ ਜੀ, ਪੱਟੀ ਸ਼ਹਿਰ ਦੇ ਰਹਿਣ ਵਾਲਾ, ਵਾਰਡ ਨੰਬਰ ਪੰਜ।
ਕਿਹੜਾ ਪਿੰਡ? ਕੀ ਮਸਲਾ ਕੀ ਆ ਜਿਹੜਾ ਰਜਿਸਟਰੀਆਂ ਤੇ ਇੰਤਕਾਲ ਵਿਖਾਉਣ ਦਾ ਇਹਦਾ?
ਸਰਦਾਰ ਜੀ, ਮੇਰਾ ਮਸਲਾ ਇਹ ਆ ਵੀ ਮੈਂ ਪ੍ਰਾਪਰਟੀ ਖਰੀਦੀ ਸੀ, ਹਸਪਤਾਲ ਸੀਗਾ ਸੇਖੋਂ, ਤੇ ਉਹਦੇ ਪਰ ਲਿਆ ਸੀ ਆਪਣਾ, ਖਰੀਦਿਆ, ਚਾਲੀ ਲੱਖ ਰੁਪਈਆ ਬਿਆਨਾ ਦਿੱਤਾ ਸੀ।
ਕਦੋਂ ਲਿਆ ਇਹ?
ਇਹ ਦੋ ਹਜ਼ਾਰ ਸੋਲਾਂ ਚ ਸੱਤਵੇਂ ਮਹੀਨੇ 'ਚ।
ਕਿੰਨੇ ਚ ਖਰੀਦਿਆ ਸੀ ਇਹ?
ਇਹ ਆਪਾਂ ਇੱਕ ਵੀਹ 'ਚ, ਇੱਕ ਕਰੋੜ ਵੀਹ ਲੱਖ ਦਾ।
ਠੀਕ ਹੈ ਜੀ।
ਚਾਲੀ ਲੱਖ ਬਿਆਨਾ ਦਿੱਤਾ ਹੈ ਸੁਖਦੇਵ ਸਿੰਘ ਨੂੰ। ਉਹ ਦੋ ਮਹੀਨਿਆਂ ਬਾਅਦ ਇਹਨਾਂ ਰਜਿਸਟਰੀ ਸੁਖਦੇਵ ਸਿੰਘ ਤੋਂ ਕਰਾ ਲਈ ਬਲ ਭੂਸ਼ਣ ਦੇ ਮੁੰਡੇ ਨੇ, ਵੇਖ ਕੁਮਾਰ ਬੱਬੂ।
ਮਤਲਬ ਕਿ ਬਿਆਨਾ ਤੁਹਾਨੂੰ ਕੀਤਾ ਤਾਂ ਰਜਿਸਟਰੀ ਕਿਤੇ ਹੋਰ ਕਰਤੀ?
ਰਜਿਸਟਰੀ ਹੋਰ ਕਿਤੇ ਪਾਰਟੀ ਨੂੰ ਕਰਤੀ ਦੋ ਮਹੀਨਿਆਂ ਬਾਅਦ।
ਕਿਹੜੀ ਪਾਰਟੀ ਨੂੰ ਕੀਤੀ?
ਪਰਮਿੰਦਰ ਸਿੰਘ ਬੱਬੂ ਤੇ ਵਿਵੇਕ ਕੁਮਾਰ ਪ- ਗੋਲਡੀ।
ਹਾਂਜੀ। ਕਿੰਨੇ ਚਿਰ ਬਾਅਦ ਕੀਤੀ ਇਹ?
ਦੋ ਮਹੀਨਿਆਂ ਬਾਅਦ, ਦੋ ਮਹੀਨੇ ਦੇ ਵਿੱਚ ਵਗਪਾ।
ਉਸ ਤੋਂ ਬਾਅਦ ਕਾਰਵਾਈ ਨਹੀਂ ਕੀਤੀ ਤੁਸੀਂ?
ਉਦੋਂ ਬਾਅਦ ਮੈਂ ਕਾਰਵਾਈ ਕੀਤੀ, ਮੈਨੂੰ ਪਤਾ ਲੱਗਾ, ਮੈਂ ਸਟੇ ਲੈ ਲਿਆ। ਸਟੇ ਮੇਰਾ ਚੱਲਦਾ ਰਿਹਾ ਦੋ ਹਜ਼ਾਰ ਅਠਾਰਾਂ ਤੱਕ, ਬਿਲਡਿੰਗ ਬੰਦ ਰਹੀ ਸਾਰੀ। ਜੋ ਇਹ ਸਮਾਨ ਲਾਹ ਕੇ ਲੈ ਗਏ ਸਟੇ ਹੋਏ ਤੋਂ ਜਾ ਕੇ, ਜੋ ਵੀ ਸਮਾਨ ਜਿੰਨਾ ਬਿਲਡਿੰਗ ਦੇ ਵਿੱਚ ਮੈਡੀਕਲ ਸਾਰਾ ਕੁਝ ਕੱਢ ਕੇ ਲੈ ਗਏ। ਕੱਢ ਕੇ ਲਿਜਾ ਕੇ ਬਾਅਦ ਚ ਇਹਨਾਂ ਮੇਰੇ ਨਾਲ ਅਠਾਰਾਂ ਚ ਰਾਜੀਨਾਮਾ ਕਰ ਲਿਆ ਪੰਚਾਇਤੀ ਬਹਿ ਕੇ ਕੋਰਟ ਦੇ ਵਿੱਚ।
ਕਿਹੜੇ ਕਿਹੜੇ ਬੰਦੇ ਨੇ ਕੀਤਾ ਇਹ ਰਾਜੀਨਾਮਾ?
ਪ੍ਰਵਿੰਦਰ ਸਿੰਘ ਨੇ ਤੇ ਵਿਵੇਕ ਕੁਮਾਰ ਨੇ।
ਠੀਕ ਹੈ।
ਤੇ ਪੰਚਾਇਤੀ ਕੀਤਾ, ਫਿਰ ਕੋਰਟ ਦੇ ਵਿੱਚ ਇਹਨਾਂ ਬਿਆਨ ਦਿੱਤੇ ਆ।
ਕੀ ਦਿੱਤਾ ਹੈ ਬਿਆਨ ਜੀ?
ਬਿਆਨ ਦਿੱਤਾ ਵੀ ਤੀਜੇ ਹਿੱਸੇ ਦੀ ਪ੍ਰਾਪਰਟੀ ਜਿਹੜੀ ਅਸੀਂ ਇਹਨੂੰ ਦੇਵਾਂਗੇ, ਦੋ ਹਿੱਸੇ ਸਾਡੇ, ਰਜਿਸਟਰੀ ਕਰਵਾ ਕੇ ਇੰਤਕਾਲ ਕਰਵਾ ਕੇ ਦੇਵਾਂਗੇ।
ਅੱਛਾ, ਜਿਹਦੇ ਨਾਲ ਬਿਆਨਾ ਆਇਆ ਸੀ ਉਹ ਉਹਨੂੰ ਵੀ ਵਿੱਚ ਆਪਦੇ ਭਰੋਸੇ ਲੈ ਕੇ ਤੁਹਾਡੇ?
ਹਾਂਜੀ, ਉਹਨੂੰ ਤਾਂ ਬਾਹਰ ਹੀ ਕਰਤਾ ਨਾ ਇਹਨਾਂ ਮੁੜ ਕੇ ਉਹਨੂੰ ਕੇਸ ਤੋਂ ਉਹਦੇ ਤੇ ਵੀ ਅਜੇ ਲੱਗਾ ਨਾਲ ਹੀ।
ਠੀਕ, ਤੇ ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਮੈਂ ਪ੍ਰਸ਼ਾਸਨ ਤੋਂ ਕਰਦਾ, ਮੈਂ ਬਹੁਤ ਧੱਕੇ ਧੋੜੇ ਖਾ ਚੁੱਕਾ, ਮੇਰੀ ਕੋਈ ਸੁਣਾਈ ਨਹੀਂ ਹੋਈ। ਮੈਂ ਬਹੁਤ ਜ਼ਿਆਦਾ ਦੁਖੀ ਹੋ ਚੁੱਕਾ। ਮੈਂ ਬੜੇ ਜ਼ਿਆਦਾ ਚਿੱਠੀਆਂ ਪਾਈਆਂ ਡੀ ਜੀ ਪੀ ਨੂੰ, ਮੁੱਖ ਮੰਤਰੀ ਨੂੰ, ਸੀ ਐਮ ਨੂੰ, ਸਾਹਿਬ ਨੂੰ, ਸਾਰਿਆਂ ਨੂੰ। ਭਗਵੰਤ ਮਾਨ ਤੋਂ ਮੈਂ ਮੰਗ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਨਾਲ ਬਹੁਤ ਧੱਕਾ ਹੋਇਆ ਪਿਆ। ਹੁਣ ਸਟੇ ਹੋਇਆ ਹਾਈ ਕੋਰਟ ਦਾ, ਸਟੇ ਹੋਏ ਤੋਂ ਵੀ ਲੈਂਟਰ ਪੈ ਗਿਆ ਜੀ। ਇਹ ਨਹੀਂ ਰੁਕੇ, ਧੱਕੇਸ਼ਾਹੀ ਕਰਨ ਦਾ, ਤੋਂ ਧਮਕੀਆਂ ਦਿੰਦੇ, ਜੇ ਦਰਖਾਸ਼ਾਂ ਦਿੱਤੀਆਂ ਤਾਂ ਕੁਛ ਦਿੱਤਾ ਤੇ ਅਸੀਂ ਤੇਰਾ ਵੇਖਾਂਗੇ ਤੈਨੂੰ, ਮੇਰੇ ਪਰਿਵਾਰ ਨੂੰ ਤੇ ਮੈਨੂੰ ਧਮਕੀਆਂ ਦਿੰਦੇ ਆ ਜੀ। ਮੇਰੇ ਨਾਲ ਬਹੁਤ ਧੱਕਾ ਹੋਣ ਡਿਆ। ਪੰਜਾਬ ਸਰਕਾਰ ਜਿਹੜੀ ਹੈ ਨਾ, ਮੈਂ ਬੇਨਤੀ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਭਗਵੰਤ ਮਾਨ ਸਾਹਿਬ ਜੀ, ਮੈਂ ਬੇਨਤੀ ਕਰਦਾ, ਤੇਰੀ ਸਰਕਾਰ ਆ, ਤੂੰ ਇਨਸਾਫ ਦਵਾ ਮੈਨੂੰ। ਧੱਕਾ ਕੋਰਟ ਦੇ ਆਰਡਰਾਂ ਤੋਂ ਸਟੇ ਹੋਏ ਤੋਂ ਵੀ ਲੈਂਟਰ ਪਾ ਕੇ ਕੰਮ ਅਜੇ ਵੀ ਕੰਮ ਚੱਲਣ ਡਿਆ ਜੀ। ਮੌਕੇ ਤੇ ਆਣ ਕੇ ਵੇਖ ਲਓ ਭਾਵੇਂ। ਪ੍ਰਸ਼ਾਸਨ ਨੂੰ ਬਹੁਤ ਵਾਰ ਕਹਿ ਚੁੱਕਿਆ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ ਸਰ।
ਨਾ ਪੈਸੇ ਵਾਪਸ ਦਿੰਦੇ ਨੇ, ਨਾ ਪ੍ਰਾਪਰਟੀ।
ਕੁਛ ਨਹੀਂ, ਨਾ ਸਰ ਪੈਸੇ ਨਾ ਕੁਛ। ਮੈਨੂੰ ਕੋਈ ਐਗਰੀਮੈਂਟ ਵਿਖਾਉਣ ਵੀ ਮੈਨੂੰ ਕਿੱਥੇ ਪੇਮੈਂਟ ਦਿੱਤੀ, ਕੀ ਰਾਜੀਨਾਮਾ ਕੀਤਾ ਮੈਂ।
ਇਹ ਡਾਕੂਮੈਂਟ ਸਾਰੇ ਓਰੀਜਨਲ ਨੇ ਤੁਹਾਡੇ ਕੋਲ?
ਰੀਜਨਲ ਹੈ ਜੀ ਸਰ।
ਤੇ ਉਸ ਦੇ ਬਾਅਦ ਵੀ ਕੋਈ ਸੁਣਵਾਈ ਨਹੀਂ ਹੁੰਦੀ?
ਨਹੀਂ, ਕੋਈ ਸੁਣਾਈ ਨਹੀਂ। ਮੈਂ ਤਾਂ ਚਿੱਠੀਆਂ ਪਾ ਪਾ ਕੇ ਵੀ ਹਾਰ ਹੋ ਚੁੱਕਾ, ਮੇਰਾ ਕੋਈ ਸੁਣਾਈ ਨਹੀਂ। ਹੁਣ ਚਿੱਠੀਆਂ ਪਾਈਆਂ ਨੂੰ ਨੌਵੇਂ ਮਹੀਨੇ ਸੱਤ ਤਰੀਕ ਦੀਆਂ ਪਾਈਆਂ, ਹਜੇ ਤੱਕ ਕੋਈ ਜਵਾਬ ਨਹੀਂ ਮਿਲਿਆ। ਫਿਰ ਜਦੋਂ ਮੈਂ ਲੈਂਟਰ ਰੋਕਣ ਗਿਆ, ਉਦੋਂ ਲੈਂਟਰ ਪੈਣ ਡਿਆ, ਮੈਂ ਰੋਕਣ ਵਾਸਤੇ ਪ੍ਰਸ਼ਾਸਨ ਨੂੰ ਕਿਹਾ, ਇੱਕ ਸੌ ਬਾਰਾਂ ਤੇ ਕਾਲ ਕੀਤੀ, ਇੱਕ ਸੌ ਬਾਰਾਂ ਵਾਲੇ ਆਏ ਆ, ਉਹ ਦੋ ਮਿੰਟ ਰੁ- ਅ, ਅੱਧਾ ਘੰਟਾ ਰੁਕੇ, ਉਹ ਤੋਂ ਬਾਅਦ ਦੋ ਘੰਟੇ ਬਾਅਦ ਇਹਨਾਂ ਲੈਂਟਰ ਪਾਤਾ ਜੀ ਹਸਪਤਾਲ ਦੇ ਉੱਤੇ ਸਰ।
ਨਾ ਭਾਜੀ ਆਪਣੇ?
ਵਿਵੇਕ ਕੁਮਾਰ।
ਅੱਛਾ ਭਾਈ, ਇੱਕ ਸਤਨਾਮ ਸਿੰਘ ਵਿਅਕਤੀ, ਉਹਨਾਂ ਤੁਹਾਡੇ ਦੇ ਦੋਸ਼ ਲਾਏ ਨੇ ਕਿ ਉਹਨਾਂ ਦੀ ਜ਼ਮੀਨ ਦੇ ਵਿੱਚ ਜੇ ਜਿਹੜੀ ਉਹਨਾਂ ਨੇ ਚਾਲੀ ਲੱਖ ਰੁਪਏ ਦਾ ਬਿਆਨਾ ਕਰਵਾਇਆ ਸੀ, ਉਹਨਾਂ ਤੋਂ ਤੁਸੀਂ ਪਹਿਲਾਂ ਤਾਂ ਰਜਿਸਟਰੀ ਕਰਵਾ ਲਈ, ਬਿਆਨਾ ਉਹਨਾਂ ਨੂੰ ਕਰਤਾ, ਰਜਿਸਟਰੀ ਤੁਹਾਨੂੰ ਹੋ ਗਈ, ਜਿਸ ਤੋਂ ਬਾਅਦ ਤੁਹਾਡਾ ਉਹਨਾਂ ਦੇ ਨਾਲ ਫੈਸਲਾ ਹੋਇਆ ਸੀ ਕਿ ਜਾਂ ਤਾਂ ਅਸੀਂ ਜ਼ਮੀਨ ਦੇਵਾਂਗੇ ਤੇ ਜਾਂ ਚਾਲੀ ਲੱਖ ਰੁਪਈਆ ਵਾਪਸ ਦੇਵਾਂਗੇ। ਨਾ ਤਾਂ ਉਹ ਕਹਿੰਦੇ ਕਿ ਜ਼ਮੀਨ ਹੀ ਦਿੱਤੀ ਆ ਤੇ ਨਾ ਹੀ ਪੈਸਾ ਕੋਈ ਵਾਪਸ ਦਿੱਤਾ, ਤੇ ਹੁਣ ਅੱਗੇ ਧੱਕੇ ਨਾਲ ਜ਼ਮੀਨ ਵੇਚ ਦਿੱਤੀ ਗਈ ਹੈ। ਕੀ ਮਾਮਲਾ ਕੀ ਹੈ ਜੀ?
ਸਰ, ਪਹਿਲੀ ਗੱਲ ਤੇ ਇਹ ਆ ਵੀ ਉਹ ਜ਼ਮੀਨ ਦਾ ਕੋਈ ਮਾਲਕ ਨਹੀਂਗਾ, ਨਾ ਸਾਡਾ ਉਹਦੇ ਨਾਲ ਕੋਈ ਚੱਕਰ ਆ। ਅਸੀਂ ਤੇ ਜਿਹੜੀ ਜਗ੍ਹਾ ਤੇ ਉਹ ਗੱਲ ਕਰਦਾ, ਉਹ ਸੁਖਦੇਵ ਸਿੰਘ ਤੋਂ ਲਈ ਸੀ, ਉਹਦੇ ਕੋਲ ਰਜਿਸਟਰੀ ਕਰਾਈ ਸੀ। ਇਹਦਾ ਉਹਦੇ ਨਾਲ ਕੋਈ ਚੱਕਰ ਹੋਵੇ ਤਾਂ ਅਸੀਂ ਕਹਿ ਨਹੀਂ ਸਕਦੇ ਉਹਦੇ ਨਾਲ ਕੋਈ ਇਹਦਾ ਚੱਕਰ ਹੈਗਾ। ਦੂਜੀ ਗੱਲ ਉਹ ਵੀ ਜਿਹੜਾ ਰਾਜੀਨਾਮਾ ਹੋਇਆ, ਉਹਦੇ ਅਸੀਂ ਇਹਨੂੰ ਜਿਹੜਾ ਕੋਈ ਹੋਇਆ ਸੀ, ਉਹਦੇ ਅਸੀਂ ਇਹਨੂੰ ਪੈਸੇ ਦੇ ਦਿੱਤੇ ਹੋਏ ਆ। ਕੋਰਟ ਦੇ ਵਿੱਚ ਫੈਸਲਾ ਹੋ ਗਿਆ ਵਾ, ਕੋਰਟ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ ਵਾ। ਤੇ ਜਿਹੜੀ ਜਗ੍ਹਾ ਦੀ ਗੱਲ ਕਰਦਾ ਉਹ ਅਸੀਂ ਪੰਜ ਸਾਲ ਪਹਿਲੋਂ ਦੀ ਗੱਲ ਆ, ਪੰਜ ਸਾਲ ਪਹਿਲੋਂ ਅਸੀਂ ਉਹ ਜਗ੍ਹਾ ਵੇਚ ਦਿੱਤੀ ਹੈ, ਇਹਦੀ ਸਹਿਮਤੀ ਨਾਲ ਵੇਚੀ ਹੈ, ਇਹਨੂੰ ਇਹ ਪੈਸੇ ਦੇ ਦਿੱਤੇ ਹੋਏ ਆ।
ਉਹ ਕਹਿੰਦੇ ਕਿ ਜੇ ਪੈਸਾ ਕੋਈ ਦਿੱਤਾ ਤਾਂ ਉਹਦੀ ਲਿਖਤ ਸਾਨੂੰ ਸਰਕਾਰੀ ਵਿਖਾ ਦੇਣ।
ਨਹੀਂ, ਉਹ ਤਾਂ ਕੋਰਟ ਦੇ ਵਿੱਚ ਹੀ ਫੈਸਲਾ, ਕੋਰਟ ਦੇ ਵਿੱਚ ਹੀ ਲਿਖਤ ਲੱਗੀ ਹੋਈ ਹੈ ਕੋਰਟ ਦੇ ਵਿੱਚ।
ਤੇ ਜਿਹੜਾ ਹੁਣ ਅੱਗੇ ਜਿਹੜੀ ਤੁਹਾਡੇ ਲੋਕਾਂ ਵਿੱਚ ਗਈ, ਉਹ ਕਬਜ਼ਾ ਜਿਹੜਾ ਹੋਣ ਦਿਆ ਹੁਣ, ਉਹ ਧੱਕੇ ਨਾਲ ਹੋ ਰਿਹਾ ਕਿ ਅਹ, ਮਾਲਕੀ?
ਨਹੀਂ ਜੀ ਨਹੀਂ, ਉਹ ਤਾਂ ਪੰਜ ਸਾਲ ਹੋ ਗਏ ਜੀ ਉਸ ਗੱਲ ਨੂੰ ਜਗ੍ਹਾ ਵੇਚੀ ਨੂੰ, ਉਹ ਤੇ ਪੰਜ ਸਾਲ ਹੋ ਗਏ ਕਬਜ਼ਾ ਉਹਨਾਂ ਦਾ ਵਾ।
ਤੁਹਾਡਾ ਕੀ ਕਹਿਣਾ ਕਿ ਜਿਹੜੇ ਦੋਸ਼ ਹੈ ਗਲਤ ਨੇ ਜੀ ਬਿਲਕੁਲ?
ਬਿਲਕੁਲ ਗਲਤ ਹੈ ਜੀ, ਇਹ ਤੇ ਦੂਜੀ ਪਾਰਟੀ ਨਾਲ ਰਲਿਆ ਹੋਇਆ ਵਾ, ਰਲ ਕੇ ਤੇ ਸਾਡੇ ਤੇ ਨਜਾਇਜ਼ ਹਰਾਸਮੈਂਟ ਕਰਦਾ, ਝੂਠੀਆਂ ਵੀਡੀਓ ਪਾਉਂਦਾ।